ਕੈਨੇਡਾ 'ਚ ਵੀ ਸਵਾਲ ਕਿਸੇ ਨੇ ਸਿੰਘ ਸਾਹਿਬ ਨੂੰ ਕੀਤਾ ਸੀ, ਕਹਿੰਦੇ ਜੀ ਹਰਿਮੰਦਰ ਸਾਹਿਬ 'ਚ ਗਾਉਣ ਵਾਲੀ ਕਿਹਨੇ ਲਾਈ ਸੀ? ਕਹਿੰਦੇ ਮੱਸੇ ਰੰਗੜ ਨੇ। ਕਹਿੰਦੇ ਤੁਸੀਂ ਕਿਹਨਾਂ ਚੋਂ ਆ? ਕਹਿੰਦਾ ਅਸੀਂ ਸਿੱਖ ਹੁੰਨੇ ਸਿੰਘਾਂ ਚੋਂ। ਕਹਿੰਦੇ ਉਹਦਾ ਸਿਰ ਕਿਹਨੇ ਵੱਢਿਆ ਸੀ ਫਿਰ? ਕਹਿੰਦੇ ਸੁੱਖਾ ਸਿੰਘ ਮਹਿਤਾਬ ਸਿੰਘ ਨੇ। ਕਹਿੰਦੇ ਤੁਸੀਂ ਕਿਹਨਾਂ ਚੋਂ, ਮੱਸੇ ਕਿਆਂ ਚੋਂ ਕਿ ਸੁੱਖਾ ਸਿੰਘ ਮਹਿਤਾਬ? ਕਹਿੰਦਾ ਅਸੀਂ ਸੁੱਖਾ ਸਿੰਘ ਮਹਿਤਾਬ ਸਿੰਘ ਚੋਂ। ਕਹਿੰਦਾ ਨਹੀਂ ਨਹੀਂ, ਤੁਸੀਂ ਉਹਨਾਂ ਚੋਂ ਨਹੀਂ ਆ, ਜੋ ਮਰਜ਼ੀ ਗੁੱਸਾ ਕਰਿਓ। ਕਹਿੰਦੇ ਕਿਉਂ? ਕਹਿੰਦੇ ਮੈਂ ਹੁਸ਼ਿਆਰਪੁਰ ਦੇ ਲਾਗੇ ਪਿੰਡ ਹੈ ਤੇ ਉੱਥੇ ਸਾਡੇ ਰਿਸ਼ਤੇਦਾਰ, ਮੈਂ ਵਿਆਹ ਗਿਆ, ਕੈਨੇਡਾ 'ਚ ਬੰਦਾ ਉਹ। ਕਹਿੰਦਾ ਉੱਥੇ ਜਾ ਕੇ ਮੈਂ ਵੇਖਿਆ ਜਦੋਂ ਪੈਲਸ ਵਿੱਚ, ਮੈਂ ਤਾਂ ਕੰਨਾਂ ਤੇ ਹੱਥ ਰੱਖ ਕੇ ਅੱਖਾਂ ਤੇ ਹੱਥ ਦੇ ਕੇ ਨਿਕਲਿਆ, ਉਹ ਆ ਸਿੱਖਾਂ ਦਾ ਵਿਆਹ ਹੈ। ਮੱਸੇ ਰੰਗੜ ਨੇ ਗਾਉਣ ਵਾਲੀ ਸ਼ੁਰੂ ਕੀਤੀ, ਨੱਚਣ ਵਾਲੀ ਬੀਬੀ। ਔਰ ਜਦੋਂ ਉਹ ਵੇਂਹਦਾ ਸੀ ਨਾ, ਉਸ ਵੇਲੇ ਉਹਦੀ ਮਾਂ, ਚਾਚੀ, ਨਾਨੀ, ਦਾਦੀ, ਭੂਆ ਕੋਈ ਵੀ ਲਾਗੇ ਨਹੀਂ ਸੀ। ਕਹਿੰਦਾ ਓਏ ਸਿੱਖੋ ਜਾਗੋ, ਅੱਜ ਨਾ ਜਾਗੇ ਤੇ ਬੜੀ ਦੇਰ ਹੋ ਜਾਣੀ ਹੈ। ਕਹਿੰਦੇ ਮੈਂ ਪੈਲਸ 'ਚ ਗਿਆ, ਮੈਨੂੰ ਕਹਿੰਦੇ ਆਜੋ ਸਿੰਘ ਸਾਹਿਬ ਝੱਟ ਰੌਣਕ ਮੇਲਾ ਵੇਖੀਏ। ਕਹਿੰਦੇ ਮੈਂ ਅਗਲੀਆਂ ਕੁਰਸੀਆਂ ਤੇ ਬਹਿ ਗਿਆ ਵੀ ਸ਼ਾਇਦ ਗੱਤਕੇ ਵਾਲੇ ਬੱਚੇ ਆਉਣੇ ਜਾਂ ਕੋਈ ਢਾਡੀ ਸਿੰਘ ਲੱਗਣਗੇ। ਕਹਿੰਦੇ ਤੌਬਾ ਤੌਬਾ। ਜਦੋਂ ਪ੍ਰੋਗਰਾਮ ਸ਼ੁਰੂ ਹੋਇਆ ਮੈਂ ਕੁਰਸੀ ਸੁੱਟ ਕੇ ਭੱਜਾ। ਓਏ ਸਿੱਖੋ, ਅਸੀਂ ਸਿਰ ਢੱਕਣ ਵਾਲੇ ਸੀ, ਸਿਰ ਤੋਂ ਕੱਪੜਾ ਲਾਹੁਣ ਵਾਲਿਆਂ ਚੋਂ ਨਹੀਂ ਸੀ।